ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ, ਤੇ ਜੇ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜਰੂਰ ਕਰਿਆ ਕਰੋ। ਤੇ ਹੁਣ ਹੈਗਾ ਜੀ ਸ਼ਾਮ ਦਾ ਟਾਈਮ ਸਵਾ ਕੁ ਚਾਰ ਦਾ। ਪਸ਼ੂ ਆਪਾਂ ਅੱਜ ਪਹਿਲਾਂ ਬੰਨ੍ਹਤੇ ਸੀ ਸਾਢੇ ਕੁ ਤਿੰਨ ਵਜੇ, ਕਿਉਂਕਿ ਬੱਦਲਵਾਈ ਹੋਈ ਪਈ ਆ। ਤੇ ਅੱਜ ਤਰੀਕ ਹੈਗੀ ਹੈ ਜੀ ਪੰਦਰਾਂ, ਹੂੰ ਪੰਦਰਾਂ ਹੀ ਆ, ਪੰਦਰਾਂ ਜੁਲਾਈ। ਤੇ ਆ ਤੁਹਾਨੂੰ ਹੁਣ ਰੇਡੀਓ ਸੁਣ ਹੀ ਰਿਹਾ ਹੋਊ, ਇਹ ਗੁਰਦੁਆਰਾ ਸਾਹਿਬ ਹੈ ਨਾ ਵੀ ਰੇਡੀਓ ਲੱਗਿਆ ਵਾ, ਕਿਉਂਕਿ ਕੱਲ੍ਹ ਨੂੰ ਸੰਗਰਾਂਦ ਆ ਤੇ ਆਪਾਂ ਐਡਵਾਂਸ 'ਚ ਹੀ ਹੈ ਨਾ ਤੁਹਾਨੂੰ ਸਾਉਣ ਦੀ ਸੰਗਰਾਂਦ ਦੀਆਂ ਵਧਾਈਆਂ ਦਿੰਦੇ ਆ। ਤੇ ਮਹੀਨਾ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ ਸਾਉਣ ਦਾ। ਤੇ ਹੁਣ ਤਾਂ ਸਾਉਣ ਤੋਂ ਪਹਿਲਾਂ ਹੀ ਹਨਾ ਮੀਂਹ ਪੈਣ ਲੱਗ ਗਏ। ਸਾਡੇ ਵੀ ਕੱਲ੍ਹ ਬਹੁਤ ਮੀਂਹ ਸੀ, ਕਿਉਂਕਿ ਕੱਲ੍ਹ ਆਪਾਂ ਵੀਡੀਓ ਬਣਾਉਣੀ ਸੀ ਤੇ ਅੱਜ ਤੁਹਾਡੇ ਤੱਕ ਅਪਲੋਡ ਕਰਨੀ ਸੀਗੀ, ਪਰ ਕੀ ਕਰੀਏ ਹਨਾ, ਮੀਂਹ 'ਚ ਕੰਮ ਵੱਧ ਜਾਂਦਾ ਪਸ਼ੂਆਂ ਦਾ, ਇਕੱਲੇ ਕਹਿਰੇ ਦਾ ਤਾਂ ਖਾਸ ਕਰਕੇ ਬਹੁਤ ਜ਼ਿਆਦਾ ਵੱਧ ਜਾਂਦਾ। ਤੇ ਆਪਾਂ ਤੁਹਾਡੇ ਨਾਲ ਪ੍ਰੋਮਿਸ ਕਰਿਆ ਸੀ ਵੀ ਬਈ ਆਪਾਂ ਤੁਹਾਨੂੰ ਦੱਸਾਂਗੇ ਹਨਾ ਵੀ ਪਸ਼ੂਆਂ ਨੂੰ ਸੂਣ ਤੋਂ ਪਹਿਲਾਂ ਕਿਹੜੀ ਖੁਰਾਕ ਪਾਉਣੀ ਆ, ਤੇ ਆਪਾਂ ਉਹਦੇ ਸੰਬੰਧ 'ਚ ਗੱਲਾਂ ਕਰਦੇ ਹਾਂ ਤੁਹਾਡੇ ਨਾਲ। ਆਪਾਂ ਜਿਹੜੀ ਪਾਉਣੇ ਆ ਹਨਾ ਵੀਰੇ, ਆਪਾਂ ਤੁਹਾਨੂੰ ਉਹੀ ਦੱਸਾਂਗੇ, ਐ ਨਹੀਂ ਹਨਾ ਵੀ ਆਪਾਂ ਪਾਉਂਦੇ ਨਹੀਂ ਤੇ ਆਪਾਂ ਕੋਈ ਵੀਡੀਓ ਦੇਖ ਲਈ ਜਾਂ ਕਿਸੇ ਦੇ ਦੇਖ ਲਈ ਉਹ ਚੱਕ ਕੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਤੀ। ਨਹੀਂ, ਜਿਹਦੇ ਹਨਾ ਜਿਹੜੀ ਆਪਾਂ ਆਪਾਂ ਵਰਤਦੇ ਹਾਂ, ਜਿਹਦੇ ਵਧੀਆ ਰਿਜ਼ਲਟ ਆਉਂਦੇ ਆ, ਉਹੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤੇ ਆਪਾਂ ਉਹਦੇ ਬਾਰੇ ਤੁਹਾਡੇ ਨਾਲ ਦੱਸਦੇ ਹਾਂ। ਇਹਦੇ ਲਈ ਮੈਨੂੰ ਕੈਮਰਾ ਹੁਣ ਘੁਮਾਉਣਾ ਪਊਗਾ ਬਈ। ਤੇ ਚਲੋ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਗੱਲਬਾਤ ਅੱਗੇ। ਤੇ ਬਲੌਗ ਨੂੰ ਪਲੀਜ਼ ਪੂਰਾ ਦੇਖਿਆ ਕਰੋ, ਜੇ ਕੋਈ ਐਡ ਵਗੈਰਾ ਆਉਂਦੀ ਆ ਤਾਂ ਸਕਿੱਪ ਨਾ ਕਰਿਆ ਕਰੋ, ਪਲੀਜ਼ ਪਲੀਜ਼ ਰਿਕੁਐਸਟ ਆ ਵੀ ਵੀ ਦੇਖ ਲਿਆ ਕਰੋ ਤੁਸੀਂ। ਤੇ ਚਲੋ ਵੀਰੇ, ਦਿਖਾਉਣੇ ਤੁਹਾਨੂੰ ਆਪਾਂ ਫੀਡ। ਪਹਿਲਾਂ ਤਾਂ ਇਹ ਦੇਖੋ ਮੱਝਾਂ ਆਪਣੀਆਂ ਨਵਾਤੀਆਂ, ਤੇ ਆਹ ਆਪਾਂ ਤੁਹਾਨੂੰ ਅੱਜ ਦਿਖਾ ਦਿੰਨੇ ਆ ਇਹਦਾ ਅਡਰ, ਜਾਣੀ ਕਿ ਲੇਵਾ। ਤੇ ਆਪਾਂ ਬਾਕੀ ਫੇਰ ਤੁਹਾਨੂੰ ਦਿਖਾਵਾਂਗੇ ਜਦੋਂ ਆਪਾਂ ਨੂੰ ਫੀਡ ਦਾ ਰਿਜ਼ਲਟ ਮਿਲਿਆ ਉਦੋਂ। ਹੁਣ ਤੁਸੀਂ ਦੇਖ ਸਕਦੇ ਹੋ। ਤੇ ਆਪਣੀ ਗਊ ਮਾਤਾ, ਇਹਨੂੰ ਵੀ ਆਪਾਂ ਉਹੀ ਫੀਡ ਵਗੈਰਾ ਪਾਈ ਸੀ ਸੂਣ ਤੋਂ ਪਹਿਲਾਂ। ਤੇ ਆਹ ਆਪਣੀ ਮੱਝ ਸੇਲ ਹੋ ਚੁੱਕੀ ਆ, ਤੇ ਕੱਲ੍ਹ ਬੁੱਧਵਾਰ ਨੂੰ ਸ਼ਾਇਦ ਉਹ ਲੈਣ ਆਉਣਗੇ ਇਹਨੂੰ, ਤੇ ਜੇ ਉਹਨਾਂ ਦੀ ਪਰਮਿਸ਼ਨ ਹੋਈ ਤਾਂ ਵੀਰੇ ਆਪਾਂ ਹਨਾ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ। ਤੇ ਕਰਮ ਵਾਲੀ ਕੱਲ੍ਹ ਨੂੰ ਜਾਊਗੀ, ਤੇ ਆਪਾਂ ਤਾਂ ਕਹਿੰਦੇ ਹਾਂ ਹਨਾ ਵੀ ਪ੍ਰਮਾਤਮਾ ਕਰੇ ਉਹਨਾਂ ਦੇ ਘਰੇ ਇੰਨਾ ਵਾਧਾ ਕਰੇ ਤੇ ਵੀ ਉਹ ਯਾਦ ਕਰਨ। ਉਹ ਵੀਰ ਵਾਂਗੂ ਜਿਹੜਾ ਪਹਿਲਾਂ ਆਪਣੀ ਝੋਟੀ ਲੈ ਕੇ ਗਿਆ ਸੀ, ਉਹ ਬਹੁਤ ਵਧੀਆ ਹਨਾ ਵੀ ਦੇਖੋ ਕਹਿੰਦੇ ਆਪਣੀ ਝੋਟੀ ਨੂੰ। ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰੀ ਸੀ ਉਸ ਦਿਨ ਵੀ, ਵੀਰ ਕਹਿੰਦੇ ਸੀਗੇ।
ਤੇ ਆਪਣੀ ਕਰਮ ਵਾਲੀ ਹੋ ਗਈ ਸੇਲ, ਤੇ ਲਾਡੋ ਅੱਜ ਇੱਧਰ ਬੰਨਤੀ ਬਾਹਰ। ਆਹ ਕੱਟਾ ਹੈਗਾ ਜੀ ਆਪਣਾ ਟੁੱਟੇ ਸਿੰਗ ਵਾਲੀ ਮੱਝ ਦਾ, ਅਲੀਸ਼ਾਨ ਦਾ ਸੀਮਨ ਸੀ ਇਹ। ਇਹ ਰਤਨ ਕ੍ਰਾਂਤੀ ਦੀ ਹੈ ਕੱਟੀ। ਤੇ ਆਪਾਂ ਵੀ ਲਗਭਗ ਹਨਾ ਤੁਹਾਨੂੰ ਦੱਸਦੇ ਹੁੰਨੇ ਆ ਵੀ ਆਪਣੇ ਵੀ ਮੋਹਰਾ 'ਚ ਹੀ ਆ ਜਾਂਦੀਆਂ ਤੇ ਵਧੀਆ ਆਪਾਂ ਨਸਲ ਦੇ ਟੀਕੇ ਭਰਾਉਂਦੇ ਆ। ਤੇ ਇਹ ਵੀ ਹੀਟ 'ਚ ਆਈ ਹੋਈ ਆ ਰਾਣੋ ਆਪਣੀ, ਤੇ ਇਹਦੀ ਕਰਾਉਣੀ ਆ ਏ ਆਈ ਅੱਜ, ਹੁਣ ਡਾਕਟਰ ਨੂੰ ਫੋਨ ਲਾਉਣੀ ਆ ਮੈਂ। ਤੇ ਚਲੋ ਹੁਣ ਆਪਾਂ ਬਾਕੀ ਟੌਪਿਕ ਤੋਂ ਹਟ ਕੇ ਤੇ ਅਸਲੀ ਟੌਪਿਕ ਤੇ ਆਈਏ, ਤੁਹਾਨੂੰ ਦੱਸਦੇ ਹਾਂ ਫੀਡ ਬਾਰੇ। ਆਹ ਹੁਣ ਦੇਖ ਲਓ ਵੀਰੇ ਅਡਰ ਕੁਆਲਿਟੀ, ਤੇ ਆਪਾਂ ਬਾਅਦ 'ਚ ਵੀ ਤੁਹਾਨੂੰ ਦਿਖਾਵਾਂਗੇ। ਆਹ ਤੂੜੀ ਲਿਆ ਕੇ ਰੱਖੀ ਬੈਠੇ ਆ। ਤੇ ਆਹ ਹੁੰਦੀ ਹੈ ਵੀਰੇ ਟ੍ਰਾਂਜੀਸ਼ਨ ਮਿਕਸ ਫੀਡ, ਆਪਾਂ ਇਹ ਪਾਉਣੇ ਆ। ਹੁਣ ਅੱਜ ਪੰਦਰਾਂ ਤਰੀਕ ਨੂੰ ਇਹਦਾ ਰਹਿ ਗਿਆ ਮਹੀਨਾ, ਤੇ ਆਪਾਂ ਸਟਾਰਟ ਕਰਤੀ। ਇਹ ਪਹਿਲਾਂ ਨਾ, ਇਹ ਪਹਿਲਾਂ ਵਾਲਾ ਖਾਲੀ ਗੱਟਾ ਗਾ, ਇਹ 'ਚ ਥੋੜ੍ਹੀ ਜਿਹੀ ਪਈ ਸੀਗੀ, ਤੇ ਆਪਾਂ ਦੋ ਚਾਰ ਦਿਨ ਪਹਿਲਾਂ ਉਹ ਵੀ ਪਾਉਂਦੇ ਰਹੇ ਆ। ਤੇ ਉਹ ਦੂਸਰੀ ਇੱਧਰ ਥੋੜ੍ਹਾ ਜਿਹਾ ਹਨੇਰੇ 'ਚ ਪਈ ਸੀ, ਮੈਂ ਕਿਹਾ ਸ਼ੁ ਤੁਹਾਨੂੰ ਸ਼ਾਇਦ ਦਿਸੇ ਨਾ। ਤੇ ਹੁਣ ਆਹ ਟ੍ਰਾਂਜੀਸ਼ਨ ਪਲੱਸ ਲਿਆਤੀ। ਗੱਲ ਕਰ ਇਹਦਾ ਤੇ ਉਹਦਾ ਫਰਕ ਲੱਗਦਾ ਮੈਨੂੰ। ਇਹਦੀ ਦੇਣੀ ਆ ਦੂਸਰੀ ਸਾਈਡ ਕੀ ਲਿਖਿਆ ਟ੍ਰਾਂਜੀਸ਼ਨ ਮਿਕਸ, ਕਿਉਂਕਿ ਇਹਨੂੰ ਨਾ ਇਹ ਬਹੁਤ ਵਧੀਆ ਖਾਂਦੀ ਸੀ। ਆਪਾਂ ਤਾਂ ਕਹਿੰਦੇ ਤੁਸੀਂ ਇਹੀ ਲੈ ਕੇ ਆਓ ਟ੍ਰਾਂਜੀਸ਼ਨ ਮਿਕਸ। ਤੇ ਇਹਨੂੰ ਥੋੜ੍ਹਾ ਜਿਹਾ ਸੜ ਦਿੰਦੀ ਆ ਦੇਖੋ ਖੁਰਲੀ 'ਚ, ਨਹੀਂ ਦੂਸਰੀ ਨੂੰ ਤਾਂ ਉਹਦੀ ਹੂੰਝ ਜਾਂਦੀ ਸੀ। ਹਾਂ ਪੁੱਤ, ਦੇਖੋ ਮਾਰ ਮਾਰ ਬੂਥਾ ਐ ਕਰਤਾ ਇਹਨੇ। ਤੇ ਇਹਨੂੰ ਬਹੁਤ ਵਧੀਆ ਖਾਂਦੀ ਸੀ ਟ੍ਰਾਂਜੀਸ਼ਨ ਮਿਕਸ ਨੂੰ, ਕਿਉਂਕਿ ਨਾ ਵੀ ਸੂਣ ਵੇਲੇ ਪਸ਼ੂ ਹਨਾ ਆਪਦੀ ਖੁਰਾਕ ਘਟਾ ਦਿੰਦਾ, ਘੱਟ ਕੱਖ ਪੱਠਾ ਖਾਣ ਲੱਗ ਜਾਂਦਾ। ਤੇ ਉਹਦੇ ਲਈ ਬੈਸਟ ਆ ਵੀ ਆਪਾਂ ਹਨਾ ਜਿੰਨਾ ਕੁ ਪਾਈਏ ਉਹਨੂੰ ਹਨਾ ਚੰਗਾ ਪਾਈਏ, ਚੰਗੀ ਖੁਰਾਕ ਦੇਈਏ, ਤੇ ਉਹਦੇ ਲਈ ਇਹ ਬਹੁਤ ਵਧੀਆ ਹੈਗੀ, ਬਹੁਤ ਵਧੀਆ ਰਿਜ਼ਲਟ ਆਉਂਦੇ ਆ ਇਹਦੇ। ਤੇ ਦੂਸਰੀ ਚੀਜ਼ ਆ ਗਈ ਆ ਵਾਈਟਮ ਐਚ, ਜਾਣੀ ਕਿ ਬਾਇਓਟੀਨ। ਆਪਾਂ ਵੀ ਇਹੀ ਪਾਉਂਦੇ ਆ ਹਰੇਕ ਮੱਝ ਨੂੰ, ਮੱਝ ਹੋਈ ਗਾਂ ਹੋਈ ਕੁਛ ਵੀ, ਤੇ ਜਾਨਵਰਾਂ ਨੂੰ ਉਹਨਾਂ ਨੂੰ ਵੀ ਪਾਇਆ ਜਾਂਦਾ ਵੀਰੇ, ਇਹ ਪੰਛੀਆਂ ਵਗੈਰਾ ਨੂੰ, ਆ ਮੁਰਗੀਆਂ ਵੀ ਲਿਖਿਆ ਵਾ ਉੱਤੇ, ਉਹਨਾਂ ਨੂੰ ਵੀ ਪੈਂਦਾ। ਤੇ ਇੱਕ ਇਹਦੀ ਇਹ ਖਾਸੀਅਤ ਆ ਤੇ ਵੀ ਇਹ ਦੋਨੇ ਫੀਡ ਵਗੈਰਾ ਹਨਾ, ਵੀ ਫੀਡ ਹੋ ਗਈ ਭਾਵੇਂ ਵਾਈਟਮ ਐਚ, ਇਹ ਸੂਣ ਤੋਂ ਬਾਅਦ 'ਚ ਵੀ ਆਪਾਂ ਪਾ ਸਕਦੇ ਹਾਂ, ਮਹੀਨਾ ਪਹਿਲਾਂ ਹੀ ਪਾ ਸਕਦੇ ਹਾਂ ਤੇ ਮਹੀਨਾ ਬਾਅਦ 'ਚ ਵੀ। ਤੇ ਆਹ ਪ੍ਰੋਟੀਨ ਭਰਪੂਰ ਹੁੰਦਾ ਵੀ ਜਿਹੜੀ ਟ੍ਰਾਂਜੀਸ਼ਨ ਮਿਕਸ ਹੁੰਦੀ ਆ। ਤੇ ਜਿਹੜੀ ਟਰਾਂਜੈਕਸ਼ਨ ਹੁੰਦੀ ਹੈ ਵੀਰੇ, ਉਹ 'ਚ ਪ੍ਰੋਟੀਨ ਅਤੇ ਫਾਈਬਰ ਬਹੁਤ ਜ਼ਿਆਦਾ ਮਾਤਰਾ 'ਚ ਹੁੰਦਾ ਅਤੇ ਜਿਹਦੇ ਨਾਲ ਵੀ ਵਧੀਆ ਹੈ ਨਾ ਪਸ਼ੂ ਵੀ ਮਤਲਬ ਕਿ ਸਕਿੰਨ ਵਗੈਰਾ ਵਧੀਆ ਬਣਦੀ ਆ। ਹੁਣ ਵਾਈਟ ਮੈਚ ਹੋ ਗਿਆ ਜਿਵੇਂ, ਉਹ ਸਕਿੰਨ ਨੂੰ ਵੀ ਇੰਪਰੂਵ ਕਰਦਾ, ਸਕਿੰਨ 'ਚ ਚਮਕ ਬਹੁਤ ਆਉਂਦੀ ਆ ਚਮੜੀ 'ਚ। ਹੁਣ ਜਿਹੜੇ ਵੀਰ ਭਾਈ ਆਪਣੀਆਂ ਮੱਝਾਂ ਦੇਖ ਕੇ ਗਏ, ਆਪਾਂ ਨੂੰ ਮਿਲਣ ਆਏ ਸੀ ਭੈਣ ਭਰਾ, ਤੇ ਸੌਰੀ, ਤੇ ਉਹ ਹੈ ਨਾ ਵੀ ਉਹਨਾਂ ਨੂੰ ਪਤਾ ਗਾ ਹੈ ਨਾ ਵੀ ਇਹਨਾਂ ਦੀਆਂ ਮੱਝਾਂ ਕਿਸ ਤਰ੍ਹਾਂ ਦੀਆਂ, ਕਿਉਂਕਿ ਆਪਣੇ ਕੋਈ ਕੋਈ ਮੱਝ ਹੁੰਦੀ ਆ ਨਾ ਵੀ ਚਮੜੀ ਨਾ ਵੀ ਖੁਸ਼ਕ ਜਿਹੀ ਹੁੰਦੀ ਹੈਗੀ, ਵੀ ਦੇਖਣ 'ਚ ਵੀ ਨਹੀਂ ਸੋਹਣੀਆਂ ਲੱਗਦੀਆਂ। ਤੇ ਦੇਖੋ ਆਪਣੀਆਂ ਮੱਝਾਂ ਦੇ ਪਿੰਡੇ 'ਚ ਚਮਕ ਉਹ। ਤੇ ਹਜੇ ਹੁਣ ਇਹਨੂੰ ਕੋਈ ਤੇਲ ਵਗੈਰਾ ਨਹੀਂ ਲਾਇਆ, ਚਾਰ ਪੰਜ ਦਿਨ ਹੋ ਗਏ ਵੀ ਤੇਲ ਲਾਏ ਨੂੰ। ਤੇ ਇਹਦੇ ਨਾਲ ਨਾ ਪਿੰਡੇ 'ਚ ਚਮਕ ਵਧੀਆ ਆਉਂਦੀ ਆ। ਤੇ ਇਹ ਮਤਲਬ ਕਿ ਲਿਕੁਇਡ 'ਚ ਵੀ ਆ ਜਾਂਦਾ ਤੇ ਪਾਊਡਰ ਵੀ ਆਉਂਦਾ, ਤੇ ਲਿਕੁਇਡ ਆ ਵੀ ਆਪਾਂ ਹੁਣ ਦੇ ਸਕਦੇ ਆ ਇਹਨੂੰ ਸੂਣ ਤੋਂ ਪਹਿਲਾਂ, ਤੇ ਕਿਉਂਕਿ ਬਾਹਲੇ ਦਿਨਾਂ ਲਈ ਨਹੀਂ ਉਹ ਕਰ ਸਕਦੇ। ਤੇ ਜੇ ਆਪਾਂ ਹੈ ਨਾ ਰੈਗੂਲਰ ਵੀ ਮਿਨਰਲ ਮਿਕਸਚਰ ਦੇਈਏ ਹੈ ਨਾ ਵੀ ਜਿਹਦੇ 'ਚ ਬਾਇਓਟੀਨ ਹੋਵੇ, ਉਹਦੇ ਵਰਗੀ ਤਾਂ ਕੋਈ ਰੀਸ ਹੀ ਨਹੀਂ। ਜੇ ਆਪਾਂ ਇਹੋ ਜਿਹੀ ਮਿਨਰਲ ਲਿਆਈਏ, ਹੁਣ ਆ ਮਿਨ ਟਵੈਂਟੀ ਸੈਵਨ ਜਿਹੜਾ ਆਪਾਂ ਲੈ ਕੇ ਆਂਦਾ ਗਾ, ਉਹ 'ਚ ਵੀ ਹੈਗਾ ਬਾਇਓਟੀਨ, ਵੀ ਥੋੜ੍ਹਾ ਜਿਹਾ ਘੱਟ ਮਾਤਰਾ 'ਚ ਵੀ ਹੈਗਾ ਜ਼ਰੂਰ ਆ। ਤੇ ਐਂ ਮਿਕਸਚਰ ਮੈਂ ਕਹਿੰਦੀ ਹਾਂ ਉਹੀ ਪਾਇਆ ਕਰੋ ਜਿਹਦੇ 'ਚ ਬਾਇਓਟੀਨ ਹੋਵੇ। ਤੇ ਕਿਉਂਕਿ ਨਾ ਮੈਂ ਇੱਕ ਵੀਡੀਓ ਦੇਖ ਰਹੀ ਸੀ ਵੀਰ ਦੀ, ਉਹ ਆਸਟ੍ਰੇਲੀਆ ਤੋਂ ਸੀ ਤੇ ਉਹਨਾਂ ਦਾ ਨਾ ਗਾਵਾਂ ਦਾ ਫਾਰਮ ਆ, ਤੇ ਉਹਨਾਂ ਨੇ ਵਾਈਟ ਮੈਚ ਦੇ ਇੰਨੇ ਸੋਹਣੇ ਰਿਜ਼ਲਟ ਦੱਸੇ ਨਾ ਕਿ ਨਾ ਵੀ ਆਪਣੇ ਹੈ ਨਾ ਵੀ ਮਨ 'ਤੇ ਵੀ ਅਸਰ ਜਿਹਾ ਨਹੀਂ ਹੋ ਜਾਂਦਾ ਦਿਮਾਗ 'ਤੇ, ਐਵੇਂ ਜਿਹੇ ਹੋ ਗਿਆ। ਤੇ ਆਪਾਂ ਤਾਂ ਵੀ ਖਾਸ ਵੀ ਪਹਿਲਾਂ ਨਹੀਂ ਪਾਉਂਦੇ ਸੀਗੇ, ਜਿਸ ਟਾਈਮ ਦੇ ਆਪਾਂ ਹੈ ਨਾ ਵੀ ਆਹ ਬਰੀਡ ਵਾਲੇ ਪਾਸੇ ਆਏ ਹਾਂ, ਜਿਸ ਵੀ ਜਦੋਂ ਦੀਆਂ ਆਪਾਂ ਨੇ ਆਹ ਲਿਆਂਦੀਆਂ ਹਰਿ ਹਰਿਆਣੇ ਵਾਲੀਆਂ ਮੱਝਾਂ, ਉਦੋਂ ਦੇ ਪਾਉਂਦੇ ਹਾਂ। ਤਿੰਨ ਕੁ ਸਾਲ ਹੋ ਗਏ ਸਾਨੂੰ ਇਹਨਾਂ ਨੂੰ ਪਾਉਂਦਿਆਂ ਨੂੰ, ਤੇ ਰਿਜ਼ਲਟ ਬਹੁਤ ਸੋਹਣੇ ਆਉਂਦੇ ਆ ਵੀਰੇ, ਅੱਡਰ ਵਧੀਆ ਬਣਦਾ ਇਹਦੇ ਨਾਲ ਤੇ ਚਮੜੀ 'ਚ ਬਹੁਤ ਸੋਹਣੀ ਚਮਕ ਆਉਂਦੀ ਆ। ਤੇ ਇਹ ਜ਼ਰੂਰ ਪਾਇਆ ਕਰੋ। ਤੇ ਉਹ ਇੱਕ ਹੋ ਗਈ ਬਸ ਟਰਾਂਜੈਕਸ਼ਨ ਮਿਕਸ ਫੀਡ। ਹੋ ਸਕਦਾ ਬਈ ਮੈਨੂੰ ਹੈ ਨਾ ਥੋੜ੍ਹੇ ਜਿਹੇ ਸਪੈਲਿੰਗ 'ਚ ਪ੍ਰੋਬਲਮ ਆਉਂਦੀ ਹੋਵੇ, ਤੁਸੀਂ ਦੇਖ ਲਿਓ। ਤੇ ਟਰਾਂਜੈਕਸ਼ਨ ਮਿਕਸ ਤੇ ਵਾਈਟਮ ਐਚ, ਇਹ ਇਹੋ ਜਿਹੀਆਂ ਚੀਜ਼ਾਂ ਜਿਹੜੇ ਆਪਾਂ ਪਸ਼ੂ ਨੂੰ ਸੂਣ ਤੋਂ ਪਹਿਲਾਂ ਵੀ ਦੇ ਸਕਦੇ ਹਾਂ ਤੇ ਬਾਅਦ 'ਚ ਵੀ, ਤੇ ਰਿਜ਼ਲਟ ਬਹੁਤ ਸੋਹਣੇ ਆਉਂਦੇ ਆ ਇਹਨਾਂ ਦੇ। ਤੇ ਬਸ ਆਪਾਂ ਇਹੀ ਚੀਜ਼ਾਂ ਪਾਉਣੇ ਵੀਰੇ, ਇਹੀ ਤੁਹਾਡੇ ਨਾਲ ਸ਼ੇਅਰ ਕਰਤੀ ਹਾਂ। ਬਾਕੀ ਲੇਟੀ ਲੇਟੀ ਧਰ ਦਿੰਦੇ ਹੁੰਦੇ ਆਪਾਂ ਇਹਨਾਂ ਨੂੰ। ਤੇ ਹੁਣ ਆਪਾਂ ਇਹਦੇ ਲਈ ਦਲਾਉਣੀ ਹੈਗੀ, ਉਹ ਨਾ ਥੋੜ੍ਹੀ ਜਿਹੀ ਘੋਲ ਕਰੀ ਬੈਠੀ ਹਾਂ ਮੈਂ ਦੋ ਚਾਰ ਦਿਨਾਂ ਦੀ, ਕਿਉਂਕਿ ਆਪਦੀ ਤਬੀਅਤ ਠੀਕ ਨਹੀਂ ਸੀ। ਤੇ ਕਿਉਂਕਿ ਆਪਾਂ ਸਰਦਾਰ ਜੀ ਨੂੰ ਜਦੋਂ ਮਿਲ ਕੇ ਆ ਜਾਈਏ ਨਾ ਹੈ ਨਾ, ਉਸ ਤੋਂ ਬਾਅਦ ਵੀ ਸਿਹਤ ਠੀਕ ਨਹੀਂ ਰਹਿੰਦੀ, ਬਲੱਡ ਵੱਧ ਘੱਟ ਜਾਂਦਾ। ਤੇ ਉਹਦੇ ਲਈ ਆਪਾਂ ਤੋਂ ਗੱਟੇ ਨਹੀਂ ਭਰੇ ਗਏ ਤੇ ਆਪਾਂ ਵੀ ਉਹ ਬਣਾਉਣੀ ਆ।
ਲੇਟੀ ਬਣਾਉਣੀ ਆ ਤੇ ਉਹਦੇ ਲਈ ਆਪਾਂ ਸਰ੍ਹੋਂ ਪਾਈ ਸੀ, ਅੱਧੀ ਕੁ ਸਰ੍ਹੋਂ ਪਾਵਾਂਗੇ ਤੇ ਅੱਧੀ ਕੁ ਕਣਕ। ਤੇ ਉਹ ਮਤਲਬ ਕਿ ਲੇਟੀ ਨਹੀਂ, ਲੇਟੀ ਹੋਈ ਤਾਂ ਹਨਾ ਸਰ੍ਹੋਂ ਸਾਬਤੀ ਰਹਿ ਜਾਂਦੀ ਆ, ਤੇ ਆਪਾਂ ਦਾਣਾ ਦਲਾਵਾਂਗੇ ਉਹਦਾ, ਤੇ ਸੰਨੀ 'ਚ ਵੀ ਉਹ ਦਾਣਾ ਪਾ ਕੇ ਤੇ ਫਿਰ ਇਹਨੂੰ ਫੀਡ ਪਾ ਦਿਆ ਕਰਾਂਗੇ। ਤੇ ਇਹ ਵਧੀਆ ਕਿਉਂਕਿ ਵੀ ਤੇਲ ਵੀ ਹਨਾ ਦੇਣਾ ਜ਼ਰੂਰੀ ਹੁੰਦਾ ਗਾ। ਹੁਣ ਅੱਗੇ ਤਾਂ ਆਪਾਂ ਤੇਲ ਹੀ ਦਿੰਦੇ ਹੁੰਦੇ ਹਾਂ, ਐਤਕੀ ਮੇਰਾ ਇਰਾਦਾ ਹਨਾ ਵੀ ਚੱਲ ਇਹਨੂੰ ਆਪਾਂ ਇਹ ਸਰ੍ਹੋਂ ਦਾ ਵੀ ਵੱਧ ਸਰ੍ਹੋਂ ਪਾ ਕੇ ਵੀ ਦਾਣਾ ਹੀ ਦਲਾ ਲਈਏ। ਤੇ ਇੱਕ ਸਰਦਾਰ ਜੀ ਕਹਿੰਦੇ ਸੀ ਵੀ ਦੇਸੀ ਘਿਓ, ਅੱਗੇ ਮੈਂ ਉਹਨਾਂ ਨਾਲ ਲੜਦੀ, ਮੈਂ ਕਹਿੰਦੀ ਨਹੀਂ ਵੀ ਦੇਸੀ ਘਿਓ ਮੁਕਾ ਦੋਗੇ ਐਂ, ਪਰ ਹੁਣ ਹਨਾ ਵੀ ਉਦੋਂ ਦਾ ਦੇਸੀ ਘਿਓ ਵਾਹਵਾ ਇਕੱਠਾ ਹੋਇਆ ਕਿਉਂਕਿ ਉਹ ਜ਼ਿਆਦਾ ਖਾਂਦੇ ਸੀ, ਅਸੀਂ ਵੀ ਥੋੜ੍ਹਾ ਜਿਹਾ ਘੱਟ ਖਾਂਦੇ ਹਾਂ। ਤੇ ਉਹ ਮੈਨੂੰ ਕਹਿੰਦਾ ਵੀ ਮੱਝਾਂ ਨੂੰ ਉਹੀ ਪਾ ਦੇ। ਮੇਰਾ ਇਰਾਦਾ ਗਾ ਵੀ ਜਦੋਂ ਇਹ ਸੂ ਪਏ ਹਨਾ, ਕਿਉਂਕਿ ਇਹਨਾਂ ਦਾ ਵੀ ਜਾਪੇ ਵਾਲਾ ਕੰਮ ਹੀ ਹੋ ਜਾਂਦਾ ਵਿਚਾਰੀਆਂ ਦਾ, ਤੇ ਆਪਾਂ ਉਸ ਤੋਂ ਬਾਅਦ ਇਹਨੂੰ ਪਾਇਆ ਕਰੀਏ ਵੀ ਲੇਟੀ ਰਿੰਨ ਕੇ ਉਹਦੇ 'ਚ ਪਾ ਦਿਆ ਕਰਾਂਗੇ। ਫਿਰ ਦੇਣੇ ਆ ਜੀ, ਜਾਂ ਥੋੜ੍ਹੇ ਦਿਨ ਪਹਿਲਾਂ ਹਨਾ ਵੀ ਪ੍ਰਸ਼ਾਦ ਬਣਾ ਕੇ ਪਾ ਦਾਂਗੇ ਇਹਨੂੰ, ਤੇ ਵੀ ਕਿਉਂਕਿ ਸੂਣ 'ਚ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ ਫਿਰ। ਤੇ ਚਲੋ ਜੀ ਹਨਾ, ਆਪਾਂ ਤੁਹਾਨੂੰ ਫੀਡ ਬਾਰੇ ਦੱਸਣਾ ਸੀ, ਪ੍ਰੋਮਿਸ ਕਰਿਆ ਸੀ ਤੇ ਦੱਸਤਾ। ਉਮੀਦ ਕਰਦੇ ਹਾਂ ਆਪਣੀ ਵੀਡੀਓ ਪਸੰਦ ਆਈ ਹੋ। ਤੇ ਹੁਣ ਵੀਰੇ ਮੌਸਮ ਖਰਾਬ ਆ ਤੇ ਆਪਾਂ ਵੀ ਕੋਈ ਦਾਲ ਸਬਜ਼ੀ ਧਰੀਏ, ਫੇਰ ਹੋਈਏ ਧਾਰਾਂ ਵਾਲੇ ਪਾਸੇ। ਤੇ ਜਿਹੜੀ ਆਪਾਂ ਆਪ ਵਰਤਦੇ ਹਾਂ ਫੀਡ ਹਨਾ, ਉਹੀ ਤੁਹਾਡੇ ਨਾਲ ਸ਼ੇਅਰ ਕਰੀ ਆ। ਤੇ ਆਏਂ ਨਹੀਂ ਹਨਾ ਵੀ ਕੋਈ ਕਿਸੇ ਵੀਡੀਓ ਤੋਂ ਦੇਖ ਕੇ ਵੀ ਹਾਂ ਤੁਸੀਂ ਆਹ ਪਾ ਦਿਓ ਇਹਦੇ ਰਿਜ਼ਲਟ ਵਧੀਆ। ਵੀਰੇ ਜਿਹੜੀ ਚੀਜ਼ ਆਪਾਂ ਵਰਤਦੇ ਹਾਂ ਉਹੀ ਤੁਹਾਨੂੰ ਦੱਸਦੇ ਹਾਂ, ਤੇ ਇਹਨਾਂ ਦੇ ਰਿਜ਼ਲਟ ਬਹੁਤ ਜ਼ਿਆਦਾ ਸੋਹਣੇ ਆ, ਤੇ ਤੁਸੀਂ ਹਨਾ ਦੇਖਦੇ ਹੀ ਹੁੰਦੇ ਹੋ। ਤੇ ਬਾਕੀ ਆਪਾਂ ਇਹ ਅੱਜ ਮੱਝ ਤੁਹਾਨੂੰ ਦਿਖਾਤੀ, ਤੇ ਆਪਾਂ ਹੁਣ ਮਹੀਨਾ ਨਹੀਂ ਦਿਖਾਉਂਦੇ ਤੇ ਉਸ ਤੋਂ ਬਾਅਦ ਦਿਖਾਵਾਂਗੇ। ਇੱਕ ਨਾ ਮੇਰੀ ਰੀਝ ਆ ਇਹਦੀ ਵੀ ਇੱਕ ਬਹੁਤ ਸੋਹਣੀ ਵੀਡੀਓ ਸੋਚੀ ਹੋਈ ਆ ਮੈਂ, ਉਹ ਬਣਾਵਾਂਗੇ ਆਪਾਂ ਜਦੋਂ ਆਪਣੀ ਮੱਝ ਤਿਆਰ ਹੋ ਗਈ, ਤੇ ਉਹ ਵੀਡੀਓ ਤੁਹਾਡੇ ਨਾਲ ਫੇਰ ਸ਼ੇਅਰ ਕਰੂੰਗੀ। ਉਹ ਮਨ 'ਚ ਨਾ ਸੁਪਨਾ ਹੀ ਆ ਮੇਰੇ, ਤੇ ਵਾਹਿਗੁਰੂ ਜੀ ਕਰੇ ਉਹ ਸੁਪਨਾ ਪੂਰਾ ਹੋਵੇ। ਤੇ ਚਲੋ ਵੀਰੇ, ਵੀਡੀਓ ਕਾਫੀ ਲੰਬੀ ਨਾ ਹੋ ਜੇ, ਤੇ ਆਪਾਂ ਹੁਣ ਦਾਲ ਪਾਣੀ ਧਰੀਏ ਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਬਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ, ਤੇ ਕਮੈਂਟਾਂ ਨਾਲ ਮੈਨੂੰ ਬਹੁਤ ਜ਼ਿਆਦਾ ਹੌਸਲਾ ਮਿਲਦਾ, ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਟੱਲੀ ਜਿਹੀ ਜ਼ਰੂਰ ਦੱਬ ਦਿਆ ਕਰੋ ਵੀਰੇ। ਤੇ ਚਲੋ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਬਾਏ।